ਇਹ ਮਾਡਲ ਸੋਹਣਾ, ਇਹਦਾ ਕਲੱਚ ਵੀ ਨਹੀਂ ਖੋਲਿਆ ਹਾਲ ਤੱਕ ਟਰੈਕਟਰ ਦਾ।
ਅੱਛਾ ਜੀ, ਕਲੱਚ ਵੀ ਨਾਲ ਦਾ ਹੀ ਹੈ।
ਇੱਕ ਕਲੱਚ ਵੀ ਨਾਲ ਦਾ ਹੈ, ਅਗਲੇ ਟਾਇਰ ਨਾਲ ਦੇ ਨੇ, ਪਿਛਲੇ ਰੇਡੀਅਲ ਪਵਾਤੇ ਬੰਦੇ ਨੇ।
ਠੀਕ ਹੈ ਜੀ।
ਇਹ 2012 ਮਾਡਲ ਹੈ, 3 ਸਪੀਡ ਹੈ, ਪੰਜਾਬ ਨੰਬਰ ਹੈ।
ਠੀਕ ਹੈ ਜੀ।
ਇਹਦੇ ਪਿਛਲੇ ਟਾਇਰ ਨਾਲ ਦੇ ਹੈ, ਅਗਲੇ ਦੁਬਾਰਾ ਪਏ ਨਵੇਂ।
ਠੀਕ ਹੈ ਜੀ।
ਬਿਲਕੁਲ ਰੇਟ 'ਚ ਟਰੈਕਟਰ ਹੈ ਜੀ, 3,80,000 ਰੁਪਏ ਡਿਮਾਂਡ ਕੀਤੀ ਹੈ ਪਾਰਟੀ ਨੇ। ਇਹ 2023 ਮਾਡਲ ਹੈ।
2023 ਮਾਡਲ ਆ, 655 DI।
480 ਘੰਟੇ ਚੱਲੇ ਟਰੈਕਟਰ ਚੱਲਿਆ ਹਲੇ।
ਠੀਕ ਹੈ ਜੀ, ਕੁੱਲ 480 ਘੰਟੇ ਚੱਲਿਆ ਹੋਇਆ।
ਤੇ ਹਾਂ, 23 ਦੇ 8ਵੇਂ ਮਹੀਨੇ ਦਾ ਟਰੈਕਟਰ ਹੈ।
ਠੀਕ ਹੈ ਜੀ, 23 8 ਮਹੀਨੇ ਦਾ।
ਬਿਲਕੁਲ ਨਵਾਂ ਟਰੈਕਟਰ ਹੈ ਜੀ। ਇਹ 2 0 ਮੀਟਰ ਹੈ ਜੀ, ਆਖਰੀ ਪੀਸ ਰਹਿ ਗਏ ਬਸ।
ਠੀਕ ਹੈ ਜੀ।
ਇਹ ਦੱਸਿਆ ਹੀ ਸੀਗਾ, 2023 ਦੇ ਮਾਰਕਿਆਂ ਨਾਲ ਸਿੱਧਾ ਬਿਲਿੰਗ ਹੋਏਗੀ।
ਹਾਂਜੀ ਹਾਂਜੀ,
0 ਮੀਟਰ ਹੈ, 56 20 ਵੀ 0 ਮੀਟਰ ਹੈ। ਇਹ 52 ਰਸ ਹੈਗਾ ਜੀ, 2021 ਗੇਅਰ ਪ੍ਰੋ।
ਨਵੀਂ ਹਾਲਤ ਦੇ ਵਿੱਚ ਹੀ ਪਏ ਨੇ। ਠੀਕ ਹੈ ਜੀ।
ਇਹਦੇ ਨਾਲ ਦੇ ਆਪਣੇ ਕੋਲ ਤਿੰਨ ਟਰੈਕਟਰ ਖੜੇ ਨੇ ਸਟਾਕ 'ਚ। ਇਹਦਾ ਵੀ ਰੇਟ ਦੱਸਿਆ ਸੀਗਾ, ਬਾਕੀ ਕਿਸੇ ਭਰਾ ਨੇ ਲੈਣੇ ਆ, ਤਿੰਨਾਂ ਦਾ 20 ਮਾਡਲ ਹੈ, 21 ਮਾਡਲ ਹੈ, ਤੁਹਾਨੂੰ ਰੇਟ ਸਾਰਿਆਂ ਦਾ ਫੋਨ ਤੇ ਦੱਸੀ ਜਾਂਗੇ। ਇਹ 26 HP ਦਾ, ਉਹ 28 HP ਦਾ ਵੀ ਹੈਗਾ ਸਾਡੇ ਤੋਂ।
26। ਠੀਕ ਹੈ, 28 HP ਦੇ ਹੈਗਾ।
3 ਸਪੀਡ 4x4।
ਠੀਕ ਹੈ ਜੀ।
ਨਵੇਂ ਟਰੈਕਟਰ ਨੇ ਬਿਲਕੁਲ, ਨਵੇਂ ਨਾਲੋਂ ਫਾਇਦਾ ਹੋ ਜਾਊਗਾ ਆਪਣਾ।
ਤੇ ਵੀਰੇ, ਜੇ ਕਿਸੇ ਨੇ ਕਿਰਾਏ ਕਰੂਏ ਤੇ ਲੈਣਾ ਹੋਵੇ, ਉਹਦਾ ਵੀ ਦਿਓ ਕੋਈ ਜਾਣਕਾਰੀ।
ਕਿਰਾਏ ਤੇ ਐਵੇਂ ਆ ਵੀਰ ਜੀ, ਜਿਹੜਾ ਕੋਈ ਲੋਕਲ ਬੰਦਾ ਸਾਡੇ ਕੋਲ ਨੇੜੇ ਤੇੜੇ ਉਰੇ ਰਹਿੰਦਾ, ਜਿਹੜਾ ਕੋਈ 20 50 ਕਿਲੋਮੀਟਰ ਦੇ ਅੰਦਰ ਅੰਦਰ, ਆਪਾਂ ਉਹ ਟਰੈਕਟਰ ਦੇ ਦਾਂਗੇ, ਜ਼ਿਆਦਾ ਦੂਰ ਨਹੀਂ ਅਸੀਂ ਦਿੰਦੇ।
ਹਾਂਜੀ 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 ਹਾਂਜੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਪਿਆਰੇ ਵੀਰ, ਆਪਾਂ ਇੱਕ ਵਾਰ ਫਿਰ ਤੋਂ ਆ ਚੁੱਕੇ ਹਾਂ ਕੁੱਕੂ tractors ਤੇ, ਕਿਉਂਕਿ ਜਿਹੜੇ ਵੀਰ ਉਹਨਾਂ ਕੋਲ ਆ ਜਿਹੜਾ ਨਵਾਂ ਸਟਾਕ ਆ, ਉਹ ਆ ਚੁੱਕੇ ਆ। ਜਿਹੜੇ ਕੁਝ ਟਰੈਕਟਰ ਤੇ ਕਾਫੀ ਟਰੈਕਟਰ ਸੇਲ ਹੋ ਗਏ ਤੇ ਉਹਨਾਂ ਦੀ ਜਗ੍ਹਾ ਤੇ ਜਿਹੜੇ ਨਵੇਂ ਟਰੈਕਟਰ ਆ ਚੁੱਕੇ ਨੇ। ਆਪਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਜਿਹੜਾ ਸਟਾਕ ਦਿਖਾਉਣਾ ਹੈ। ਬਾਈ ਜੀ ਆਪਣੇ ਨਾਲ ਨੇ, ਆਪਾਂ ਤੁਹਾਨੂੰ ਦੱਸ ਦਿੰਦੇ ਰੇਟ, ਮਾਡਲ, ਕੰਡੀਸ਼ਨ ਤੇ ਸਾਰੀ ਜਾਣਕਾਰੀ। ਬਾਕੀ ਸੀਜ਼ਨ ਲਵੇ ਆ ਗਿਆ, ਵੀਰ ਉਹਨੇ ਕਿਰਾਏ 'ਤੇ ਵੀ ਟਰੈਕਟਰ ਦਿੰਦੇ ਨੇ, ਉਹਦਾ ਵੀ ਆਪਾਂ ਪੁੱਛਾਂਗੇ ਵੀਰ ਤੋਂ, ਤੇ ਲੋਨ ਵੀ ਹੋ ਜਾਂਦਾ ਸਾਰਾ, ਆਪਾਂ ਤੁਹਾਨੂੰ ਦਿੰਦੇ ਜਾਣਕਾਰੀ। ਵੀਰ ਜੀ, ਸਵਾਗਤ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ, ਫੇਰ ਇੱਕ ਵਾਰ ਸਵਾਗਤ ਹੈ ਜੀ ਤੁਹਾਡਾ। ਜਿਹੜੀ ਜਾਣਕਾਰੀ ਦਿੰਦੇ ਆ ਤੁਹਾਨੂੰ, ਜਿਹੜੇ ਨਵਾਂ ਸਟਾਕ ਆਇਆ ਆਪਾਂ ਉਹਦੀ ਦਿੰਦੇ ਆ ਜਾਣਕਾਰੀ। ਜਿਹੜਾ ਪੁਰਾਣਾ ਸਟਾਕ ਹੈ ਉਹ ਤੁਹਾਨੂੰ ਮਾਡਲ ਦੱਸ ਦਿੰਦੇ ਆ, ਤੁਸੀਂ ਫੋਨ ਕਰਕੇ ਰੇਟ ਪੁੱਛੀ ਜਾ ਕਰੋਗੇ ਜਿਹਨੇ ਲੈਣਾ ਕਸਟਮਰ ਨੇ।
ਹਾਂਜੀ ਹਾਂਜੀ।
ਆ ਤੁਹਾਨੂੰ ਜਾਣਕਾਰੀ ਦਿੰਦੇ ਆ, ਜਿਹੜੇ ਸਾਡੇ ਕੋਲ ਟਰੈਕਟਰ ਖੜੇ ਨੇ ਨਾ, ਇਹਦੇ ਚੋਂ ਸਾਡੇ ਦੋ ਚਾਰ ਟਰੈਕਟਰ ਆਪਣੇ ਹੁੰਦੇ ਨੇ, ਬਾਕੀ ਕੋਈ ਏਜੰਸੀ ਵਾਲਾ ਖੜਾ ਜਾਂਦਾ, ਕੋਈ ਕਸਟਮਰ ਖੜਾ ਜਾਂਦਾ।
ਹਾਂਜੀ, ਸਹੀ ਗੱਲ ਹੈ ਜੀ।
ਇਸ ਤੋਂ ਕਰੋ ਜੀ ਸ਼ੁਰੂ। ਇਹ 4 ਵੀਲ ਹੈ ਜੀ, 50 50 ਡੀ।
ਇਹ ਜੇ ਆਲੂ ਨੂੰ ਕੰਮ ਕਰਨਾ ਹੋਵੇ, ਵਧੀਆ ਟਰੈਕਟਰ ਆ ਜੀ।
ਹਾਂਜੀ, ਇਹ ਮਾਡਲ ਸੋਹਣਾ, ਇਹਦਾ ਕਲੱਚ ਵੀ ਨਹੀਂ ਖੋਲਿਆ ਹਾਲ ਤੱਕ ਟਰੈਕਟਰ ਦਾ।
ਅੱਛਾ ਜੀ, ਕਲੱਚ ਵੀ ਨਾਲ ਦਾ ਹੀ ਹੈ।
ਇੱਕ ਕਲੱਚ ਵੀ ਨਾਲ ਦਾ ਹੈ, ਅਗਲੇ ਟਾਇਰ ਨਾਲ ਦੇ ਨੇ, ਪਿਛਲੇ ਰੇਡੀਅਲ ਪਵਾਤੇ ਬੰਦੇ ਨੇ।
ਠੀਕ ਹੈ ਜੀ।
ਫਸਟ ਓਨਰ ਹੈ। ਆ ਪੀਟੀਓ ਵੀ ਚੈੱਕ ਕਰਵਾ ਦਿਓ ਟਰੈਕਟਰ ਦੀ, ਸਾਡੇ ਕੋਲ ਪੀਟੀਓ ਵਗੈਰਾ ਵੀ ਪਈ ਹੈ ਜੀ।
ਤੇ ਪੀਟੀਓ ਦੀ ਸੀਟ ਵੀ ਹਲੇ ਨਾਲ ਦੀ ਉਹਦਾ ਦੇਖ ਸਕਦੇ ਹੋ। ਤੇ 16 ਮਾਡਲ ਹੈ ਵੀਰੇ ਇਹ?
16 ਮਾਡਲ ਹੈ ਜੀ, ਫਸਟ ਓਨਰ ਹੈ। ਪਿਛਲੇ ਟਾਇਰ ਬੰਦੇ ਨੇ ਰੇਡੀਅਲ ਪਵਾਏ ਪਏ ਨੇ, ਉਹ ਵੀ 2019 ਚ ਪਵਾਏ ਸੀਗੇ।
19 ਦੇ ਵਿੱਚ।
19 ਚ ਪਵਾਏ ਸੀਗੇ। ਉਹ ਸਲਿੱਪ ਮਾਰਦਾ ਸੀਗਾ, ਇਸ ਕਰਕੇ ਇੱਕ ਵੱਡੇ ਪਵਾਤੇ ਸੀ ਉਹਨਾਂ ਨੇ।
ਠੀਕ ਹੈ ਜੀ। ਆਹ ਦੇ ਸਕਦੇ 19 ਮਾਡਲ ਮਾਰ ਕਰਦਾ।
ਅਗਲੇ ਨਾਲ ਦੇ ਹੀ ਨੇ।
ਕਿੰਨੇ ਦਾ ਬਣੂ ਇਹ ਟਰੈਕਟਰ ਜੀ ਇਹ?
ਇਹਦੀ ਡਿਮਾਂਡ ਕੀਤੀ ਹੈ ਜੀ ਪਾਰਟੀ ਨੇ 5.65 ਦੀ, ਬਾਕੀ ਕੋਈ ਨਹੀਂ, ਕੋਈ ਜਿਹੜਾ ਭਰਾ ਵੀਡੀਓ ਦੇਖ ਕੇ ਆਏਗਾ, ਕਰ ਲਾਂਗੇ।
ਠੀਕ ਹੈ, ਠੀਕ ਹੈ ਜੀ। ਬਾਕੀ ਬੈਠੇ ਤੇ ਹੋ ਜਾਊਗਾ ਰੇਟ ਘੱਟ ਵੱਧ।
ਬਾਕੀ ਜਿਹੜੇ ਪੁਰਾਣੇ ਟਰੈਕਟਰ ਖੜੇ ਨੇ, ਤੁਹਾਨੂੰ ਮਾਡਲ ਦੱਸ ਦਿੰਦੇ ਆ, ਬਾਕੀ ਫੋਨ ਤੇ ਪੁੱਛੀ ਚੱਲਿਓ। ਆ ਵੀ ਟਰੈਕਟਰ ਰੇਟ 'ਚ ਹੈ ਜੀ। ਇਹ 2012 ਮਾਡਲ ਹੈ, 3 ਸਪੀਡ ਹੈ, ਪੰਜਾਬ ਨੰਬਰ ਹੈ।
ਠੀਕ ਹੈ ਜੀ।
ਇਹਦੇ ਪਿਛਲੇ ਟਾਇਰ ਨਾਲ ਦੇ ਹੈ, ਅਗਲੇ ਦੁਬਾਰਾ ਪਏ ਪਏ ਨਵੇਂ।
ਠੀਕ ਹੈ ਜੀ।
ਬਿਲਕੁਲ ਰੇਟ 'ਚ ਟਰੈਕਟਰ ਹੈ ਜੀ। 3,80,000 ਰੁਪਏ ਡਿਮਾਂਡ ਕੀਤੀ ਹੈ ਪਾਰਟੀ ਨੇ, ਬਾਕੀ ਜਿਹੜਾ ਲਊਗਾ ਕੋਈ ਕਰ ਦਾਂਗੇ। ਰੇਟ 'ਚ ਟਰੈਕਟਰ ਹੈ ਬਿਲਕੁਲ। ਬਾਕੀ ਇਹ ਸਟੈਂਡਰਡ ਹੈ ਜੀ, 2016 ਮਾਡਲ ਦਿਖਾਇਆ ਸੀ ਵੀਡੀਓ 'ਚ, ਪੰਜਾਬ ਨੰਬਰ ਹੈ। ਇਹ 50 45 ਹੈ, 51 5 4x4, ਇਹ 2020 ਮਾਡਲ ਹੈ।
20 ਮਾਡਲ ਜੀ।
ਹਾਂਜੀ, ਇਹਨਾਂ ਦੀ ਸਾਰੀ ਪੀੜੀ ਵਿਚਲੀ ਵੀਡੀਓ ਦੇ ਵਿੱਚ ਦੱਸਿਆ ਵਾ ਰੇਟ। ਜੇ ਕਿਸੇ ਭਰਾ ਨੂੰ ਦੁਬਾਰਾ ਪੁੱਛਣਾ ਹੋਊਗਾ, ਫੋਨ ਕਰਕੇ ਪੁੱਛ ਲੈਣਗੇ।
ਠੀਕ ਹੈ ਜੀ।
ਅੱਗੇ 3630 ਆ ਗਿਆ ਜੀ, 2019 ਮਾਡਲ ਸੁਪਰ। ਇਹ 2 ਸਪੀਡ 'ਚ ਹੁੰਦਾ ਹੈ।
ਇਹ ਤਾਂ 2 ਸਪੀਡ ਦੇ ਵਿੱਚ ਹੈ ਜੀ।
ਹਾਂਜੀ, 14 ਦੇ ਟਾਇਰਾਂ ਦੇ ਵਿੱਚ ਹੈ, 2 ਸਪੀਡ ਹੈ, ਪਾਵਰ ਸਟੀਅਰਿੰਗ ਹੈ।
2019 ਮਾਡਲ। ਠੀਕ ਹੈ ਜੀ।
ਇਹ ਛੋਟਾ ਜੌਂਡੀਅਰ ਆ ਗਿਆ ਜੀ 50 39। ਇਹ 2021 ਚ ਨਿਕਲਿਆ ਟਰੈਕਟਰ ਦੇ ਮੈਨੂਫੈਕਚਰਿੰਗ ਜਿਹੜੀ ਹੈ 20 ਦੀ ਹੈ, ਮਾਰ ਕੇ 20 ਦੀ ਹੈ।
ਠੀਕ ਹੈ ਜੀ।
ਨਾਲ ਦੇ ਟਾਇਰਾਂ ਦੇ ਚਾਰੇ। ਇਹਦੀ ਡਿਮਾਂਡ ਕਰਦੇ ਆ ਜੀ ਪਾਰਟੀ ਨੇ 470।
470।
ਹਾਂਜੀ, ਫਿਰ 750 ਆ ਗਿਆ ਜੀ ਅੱਗੇ, 18 ਮਾਡਲ।
18 ਮਾਡਲ 750 ਜੀ।
ਪੰਜਾਬ ਨੰਬਰ ਹੈ ਵੀ।
ਠੀਕ ਹੈ ਜੀ।
ਪ੍ਰੀਤ ਆ ਗਿਆ 65 ਪਾਵਰ ਦਾ, ਇਹ 22 ਮਾਡਲ ਹੈ।
65 49। ਠੀਕ ਹੈ ਜੀ।
5405 ਆ ਗਿਆ ਜੀ, 2021 ਮਾਡਲ।
2021 ਮਾਡਲ।
ਹਾਂਜੀ।
ਠੀਕ ਹੈ ਜੀ।
ਆਹ ਨਵਾਂ ਆਇਆ ਜੀ, ਇਹ 2023 ਮਾਡਲ ਹੈ।
2023 ਮਾਡਲ 655 DI।
480 ਘੰਟੇ ਚੱਲੇ ਟਰੈਕਟਰ ਚੱਲਿਆ ਹਲੇ।
ਠੀਕ ਹੈ ਜੀ, ਕੁੱਲ 480 ਘੰਟੇ ਚੱਲਿਆ ਹੋਇਆ।
ਤੇ ਹਾਂ, 23 ਦੇ 8ਵੇਂ ਮਹੀਨੇ ਦਾ ਟਰੈਕਟਰ ਹੈ।
ਠੀਕ ਹੈ ਜੀ, 23 8ਵੇਂ ਮਹੀਨੇ ਦਾ।
ਬਿਲਕੁਲ ਨਵਾਂ ਟਰੈਕਟਰ ਹੈ ਜੀ।
ਟਾਇਰ ਵਗੈਰਾ ਤਾਂ ਸਭ ਕੁਝ ਨਾਲ ਦੇ ਨੇ ਹਨਾ ਜੀ?
ਸਭ ਕੁਝ ਨਾਲ ਦਾ ਇਹਦਾ। ਜਿਹਦੇ ਸਰਵਿਸ ਹੀ ਹਲੇ ਦੋ ਹੀ ਹੈ, ਬਾਕੀ ਪੈਂਡਿੰਗ ਹੈ ਸਾਰੀਆਂ।
ਠੀਕ ਹੈ ਜੀ।
ਬਾਕੀ ਟੌਪ ਮਾਡਲ ਹੈ, CRD ਦੇ ਵਿੱਚ ਆਉਂਦਾ ਹੈ।
ਡਿਮਾਂਡ ਕਿੰਨੀ ਹੈ ਇਹਦੀ?
ਡਿਮਾਂਡ ਕੀਤੀ ਹੈ ਪਾਰਟੀ ਨੇ 10.70, ਬਾਕੀ ਕਰਾ ਦਾਂਗੇ ਕੋਈ ਨੀ।
ਠੀਕ ਹੈ ਜੀ, 10,70,000 ਰੁਪਏ ਡਿਮਾਂਡ ਆ।
ਹਾਂਜੀ, ਅੱਗੇ 6055 ਆ ਗਿਆ ਜੀ, 17 ਮਾਡਲ।
ਠੀਕ ਹੈ ਜੀ।
T20 gear ਵਾਲਾ ਹੈ, ਇਹ ਵੀ ਬਿਲਕੁਲ ਭਾਅ 'ਚ ਟਰੈਕਟਰ ਹੈ।
ਠੀਕ ਹੈ ਜੀ।
ਇਹਦਾ ਰੇਟ ਦੱਸਿਆ ਵਾ ਪਿਛਲੀ ਵੀਡੀਓ 'ਚ, ਬਾਕੀ ਦੱਸ ਦਾਂਗੇ ਜੇ ਕਿਸੇ ਨੂੰ ਚਾਹੀਦਾ ਹੋਏ। ਇਹਦੇ 'ਚ 19 ਮਾਡਲ ਵੀ ਮਿਲ ਜਾਏਗਾ।
ਇਹ ਹਾਲੈਂਡ ਕਿੰਨਾ ਮਾਡਲ ਹੈ ਜੀ?
ਹਾਲੈਂਡ ਸੇਲ ਹੋਇਆ ਵਾ, ਇਹਦੇ ਨਾਲ ਦਾ ਮਿਲ ਜਾਏਗਾ 19 ਮਾਡਲ।
ਠੀਕ ਹੈ ਜੀ, ਉਹ ਸੇਲ ਹੋ ਗਿਆ। ਠੀਕ ਹੈ, ਠੀਕ ਹੈ, ਨਾਲ ਦਾ 19 ਮਾਡਲ ਮਿਲ ਜੂਗਾ।
ਅੱਗੇ ਸੋਨਾਲੀਕਾ 60 ਹੈ ਜੀ, ਇਹ 2021 ਮਾਡਲ ਹੈ, ਬਿਲਕੁਲ ਰੇਟ 'ਚ ਟਰੈਕਟਰ ਹੈ, ਪੰਜਾਬ ਨੰਬਰ ਹੈ, 570 ਦੀ ਡਿਮਾਂਡ ਕੀਤੀ ਹੈ ਪਾਰਟੀ ਨੇ।
21 ਮਾਡਲ, 5,70,000 ਰੁਪਏ ਡਿਮਾਂਡ ਆ।
ਹਾਂਜੀ।
ਟਾਇਰ ਮੁਰਲੇ ਤਾਂ ਨਵੇਂ ਵਰਗੇ ਪਏ ਨੇ ਨਾ ਜੀ?
ਮੂਹਰਲੇ BKT ਦੇ ਨੇ ਜੀ, ਚੌੜੇ ਪਾਏ ਪਏ ਨੇ ਥੋੜੇ, ਪਿਛਲੇ ਨਾਲ ਦੇ ਹੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਇਹ ਦੋ 0 ਮੀਟਰ ਹੈ ਜੀ, ਆਖਰੀ ਪੀਸ ਰਹਿ ਗਏ ਬਸ।
ਠੀਕ ਹੈ ਜੀ।
ਇਹ ਦੱਸਿਆ ਹੀ ਸੀਗਾ 2023 ਦੇ ਮਾਰਕਿਆਂ ਨਾਲ ਸਿੱਧਾ ਬਿਲਿੰਗ ਹੋਏਗੀ।
ਹਾਂਜੀ ਹਾਂਜੀ,
0 ਮੀਟਰ ਹੈ, 56 20 ਵੀ 0 ਮੀਟਰ ਹੈ, ਉਹ ਵੀ 23 ਦੇ
ਜਿਹੜੀਆਂ ਆਪਣੇ ਚੈਨਲ ਤੇ ਪਹਿਲਾਂ ਹੀ ਵੀਡੀਓ ਪਈਆਂ ਨੇ, ਤੁਸੀਂ ਆਪਣਾ ਦੇਖ ਸਕਦੇ ਹੋ ਜਾ ਕੇ ਚੈੱਕ ਕਰਕੇ। ਬਾਕੀ ਜੇ ਹੁਣ ਰੇਟ ਪੁੱਛਣਾ ਹੈ ਤਾਂ ਵੀਰ ਨੂੰ ਫੋਨ ਕਰ ਲਿਓ, ਸਾਰਾ ਕੁਛ ਤੁਹਾਨੂੰ ਫੋਨ ਤੇ ਸਮਝਾ ਦੇਣਗੇ। ਦੋਹੇ 0 ਮੀਟਰ ਦੇ ਵਿੱਚ ਨੇ ਇਹ, ਬਿਲਕੁਲ ਬ੍ਰਾਂਡ ਨਿਊ।
ਇਹ 2021 ਮਾਡਲ ਹੈ ਜੀ, ਬਿਨਾਂ CRD ਤੋਂ।
2021 ਮਾਡਲ। ਠੀਕ ਹੈ ਜੀ।
ਇਹ ਵੀ 21 ਮਾਡਲ ਹੈ, ਇਸ ਤੇ ਮਾਰਕਾ 20 ਦਾ।
21 ਮਾਡਲ ਆ, 20 ਦਾ ਮਾਰਕਾ ਹੈ ਜੀ।
ਪਾਵਰ ਮੈਕਸ 60 55 ਫਾਰਮ 60 16 ਟਾਇਰਾਂ ਵਾਲਾ।
ਠੀਕ ਹੈ ਜੀ।
ਇਹ 16 ਮਾਡਲ ਹੈ ਜੀ, 60 10, ਇਹ ਵੀ ਪੰਜਾਬ ਨੰਬਰ ਹੈ।
16 ਮਾਡਲ, ਇਹ ਪੰਜਾਬ ਨੰਬਰ ਆ ਜੀ।
ਇਹ 2022 ਮਾਡਲ ਹੈ, DI 50 3 speed ਹੈ।
ਠੀਕ ਹੈ ਜੀ, 2022 ਮਾਡਲ DI।
Punjab number ਹੈ ਜੀ ਇਹ ਵੀ।
ਠੀਕ ਹੈ, ਪੰਜਾਬ ਨੰਬਰ ਹੈ ਜੀ।
ਅੱਗੇ ਅਰਜਨ ਖੜਾ ਜੀ, 2022, ਚੇਂਜਰ ਵਾਲਾ, 200 ਘੰਟੇ ਚੱਲਿਆ ਹੈ। ਸੋਨਾਲੀਕਾ 60 ਖੜਾ 3 ਸਪੀਡ, ਸੋਨਾਲੀਕਾ 75 ਖੜਾ ਹੈ। ਇਹ ਦੋਨੇ 21 21 ਮਾਡਲ ਨੇ।
ਠੀਕ ਹੈ ਜੀ, 21 ਮਾਡਲ ਨੇ। ਤੇ 5405 ਜੀ?
5405 ਹੈਗਾ ਜੀ, 2000 2020 ਮਾਡਲ, 11ਵੇਂ ਮਹੀਨੇ ਦਾ। ਇਹਦੇ ਵੀ ਨਾਲ ਦੇ ਟਾਇਰ ਨੇ, ਡਿਸਟ੍ਰੀਬਿਊਟਰ, ਟੌਪ ਮਾਡਲ ਹੈ ਇਹ ਵੀ। ਇਹ 740 ਦਾ ਜੀ।
7,40,000 ਰੁਪਏ ਡਿਮਾਂਡ ਆ। ਬਾਕੀ ਟਾਇਰ ਆਪਾਂ ਤਾਂ ਨਹੀਂ ਦੱਸ ਰਹੇ, ਜਿੰਨੇ ਵੀ ਟਰੈਕਟਰ ਨੇ ਵੀ ਉਹਨਾਂ ਕੋਲ ਸਾਰੇ ਦੇ ਟਾਇਰ ਨਵੀਂ ਹਾਲਤ ਦੇ ਵਿੱਚ ਹੀ ਪਏ ਨੇ।
ਇਹ 52 ਰਸ ਹੈਗਾ ਜੀ, 2021, ਗੇਅਰ ਪ੍ਰੋ।
ਠੀਕ ਹੈ ਜੀ।
ਇਹਦੇ ਨਾਲ ਦੇ ਆਪਣੇ ਕੋਲ ਤਿੰਨ ਟਰੈਕਟਰ ਖੜੇ ਨੇ ਸਟਾਕ 'ਚ। ਇਹਦਾ ਵੀ ਰੇਟ ਦੱਸਿਆ ਸੀਗਾ, ਬਾਕੀ ਕਿਸੇ ਭਰਾ ਨੇ ਲੈਣੇ ਆ, ਤਿੰਨਾਂ ਦਾ 20 ਮਾਡਲ ਹੈ, 21 ਮਾਡਲ ਹੈ, ਤੁਹਾਨੂੰ ਰੇਟ ਸਾਰਿਆਂ ਦਾ ਫੋਨ ਤੇ ਦੱਸੀ ਜਾਂਗੇ।
ਠੀਕ ਹੈ, ਠੀਕ ਹੈ ਜੀ।
963 ਆ ਗਿਆ ਜੀ, 2020, 8ਵੇਂ ਮਹੀਨੇ ਦਾ ਟਰੈਕਟਰ ਹੈ।
ਠੀਕ ਹੈ ਜੀ।
ਟਰੈਕਟਰ ਚੱਲਿਆ 1500 ਘੰਟੇ, ਨਾਲ ਦੇ ਟਾਇਰ ਨੇ ਚਾਰੇ। ਇਹ ਟਰੈਕਟਰ ਜਾਇਜ਼ ਰੇਟ 'ਚ 6.25 ਲੱਖ ਦਾ।
6.25 ਲੱਖ ਰੁਪਈਆ ਡਿਮਾਂਡ ਹੈ ਇਹਦੀ।
ਅੱਗੇ ਫੇਰ ਆ ਗਿਆ ਜੀ ਸੋਨਾਲੀਕਾ 50।
ਠੀਕ ਹੈ ਜੀ।
ਇਹ 2021 ਮਾਡਲ ਹੈ, ਇਹ ਵੀ ਪੰਜਾਬ ਨੰਬਰ ਹੈ।
ਇਹ ਪੰਜਾਬ ਨੰਬਰ ਆ।
ਬਾਕੀ ਬਾਗਾਂ ਵਾਲੇ ਖੜੇ ਨੇ ਜੀ।
ਇਹਦੀ ਡਿਮਾਂਡ ਕਿੰਨੀ ਹੈ ਜੀ?
ਇਹ 520 ਦਾ, ਬਿਲਕੁਲ ਨਵਾਂ ਟਰੈਕਟਰ ਹੈ।
5 ਲੱਖ 20 ਹਜ਼ਾਰ।
ਆਹ ਲਿਆਂਦੇ ਨੇ ਬਾਗਾਂ ਵਾਲੇ 0 ਮੀਟਰ।
ਠੀਕ ਹੈ ਜੀ।
ਇਹ 26 HP ਦਾ ਹੈ, ਉਹ 28 HP ਦਾ ਵੀ ਹੈਗਾ ਸਾਡੇ ਤੋਂ।
26, ਠੀਕ ਹੈ, 28 HP ਦੇ ਵਿੱਚ ਹੈਗਾ।
3 ਸਪੀਡ 4x4।
ਠੀਕ ਹੈ ਜੀ।
ਨਵੇਂ ਟਰੈਕਟਰ ਨੇ ਬਿਲਕੁਲ, ਨਵੇਂ ਨਾਲੋਂ ਫਾਇਦਾ ਹੋ ਜਾਊਗਾ ਆਪਣਾ, ਸਿੱਧਾ ਬਿਲਿੰਗ ਹੋਏਗੀ। ਇਹ 4.25 ਲੱਖ ਦਾ ਪਾਰਟੀ ਨੇ ਕਿਹਾ ਜੀ, ਜਿਹੜੇ ਏਜੰਸੀ ਵਾਲੇ ਸਾਡੇ ਤੋਂ ਖੜਾ ਗਏ ਨੇ।
ਠੀਕ ਹੈ ਜੀ।
ਬਿਲਕੁਲ ਨਵੇਂ ਟਰੈਕਟਰ ਨੇ, ਪੂਰਾ ਮੋਡੀਫਾਈ ਟਰੈਕਟਰ ਹੈ, ਐਂ ਹੀ ਆਂਦਾ ਇਹ।
ਬਿਲਕੁਲ ਮੋਡੀਫਾਈ ਹੋਇਆ ਹੋਇਆ ਹੈ ਜੀ।
ਇਹ 26 HP ਦਾ, ਇੱਕ 28 ਦਾ ਮਿਲ ਜਾਏਗਾ, 28 ਵਾਲਾ ਉਹ ਖੜਾ।
ਠੀਕ ਹੈ ਜੀ। ਉਧਰ 28 ਵਾਲਾ ਖੜਾ ਹੈ, ਇੱਕ ਦੀ ਵਾਰ ਦਿਖਾ ਦਿੰਦੇ ਆਪਾਂ।
ਇੱਕ ਵਾਰ ਉਹ ਵੀ ਦਿਖਾ ਦਿਓ।
ਤੇ ਆਹ ਦੇਖ ਸਕਦੇ ਹੋ ਆ।
ਇਹ ਵੀ ਨਵਾਂ ਜੀ ਬਿਲਕੁਲ, 0 ਮੀਟਰ, ਇਹ 28 HP ਦਾ।
ਠੀਕ ਹੈ ਜੀ। ਇਹ ਵੀ 0 ਮੀਟਰ ਹੈ ਜੀ।
0 ਮੀਟਰ ਹੈ, ਇਹ ਵੀ 3 ਸਪੀਡ ਹੈ।
ਇਹ ਵੀ 3 ਸਪੀਡ ਦੇ ਵਿੱਚ ਆ।
ਹਾਂਜੀ।
ਠੀਕ ਹੈ, ਠੀਕ ਹੈ ਜੀ।
0 ਮੀਟਰ ਨੇ, 24 ਦੇ ਮੈਨੂਫੈਕਚਰਿੰਗ ਆ ਸਾਰੀ।
24 ਦੀ ਮੈਨੂਫੈਕਚਰਿੰਗ ਆ।
ਹਾਂਜੀ।
ਤੇ 4x4 ਆ ਇਹ।
4x4।
Demand ਕਿੰਨੀ ਇਹਦੀ?
ਤੇ 4.25 ਦਾ ਜੀ, ਜਿਹੜਾ ਮਰਜ਼ੀ ਲੈ ਜਾਓ।
ਇਹ ਦੋਵੇਂ ਸਵਾ ਚਾਰ ਚਾਰ ਦੇ ਨੇ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਗੇਅਰ ਬਟਨ ਲੱਗਿਆ ਹੋਇਆ ਇਹਦੇ ਪਰ, GPS system ਆ ਵਿੱਚ ਅਵੇਲੇਬਲ ਆ।
ਬਾਕੀ ਤੁਹਾਨੂੰ ਮੈਂ ਟਰੈਕਟਰ ਦੱਸ ਦਿੰਦਾ, ਕਈ ਟਰੈਕਟਰ ਨਾ ਸਾਡੇ ਸਰਵਿਸ ਤੇ ਗਏ ਪਏ ਨੇ। 575 4x4 ਮਿਲ ਜਾਏਗਾ ਯੂਵੋ।
ਠੀਕ ਹੈ ਜੀ।
ਮੈਸੀ ਦਾ 50 ਪਾਵਰ ਦਾ 4x4 ਮਿਲ ਜਾਏਗਾ, ਜੇ ਛੋਟੇ ਟਰੈਕਟਰ ਚਾਹੀਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਅਰਜਨ ਦੇ ਸਾਰੇ ਮਿਲ ਜਾਣਗੇ, 655, 605, 755। ਉਹ ਵੀ ਸਾਰਾ ਸਟਾਕ ਮਿਲ ਜਾਏਗਾ।
ਠੀਕ ਹੈ ਜੀ।
ਹੋਲੈਂਡ ਦਾ ਮਿਲ ਜਾਏਗਾ ਆਪਣੇ ਕੋਲ 3630, 5500, 6010।
ਠੀਕ ਹੈ ਜੀ।
5620।
ਠੀਕ ਹੈ।
ਜੌਂਡੀਅਰ ਦੇ 54 5 50 36 ਤੋਂ ਲੈ ਕੇ ਜੌਂਡੀਅਰ 54 5 ਤੱਕ ਸਾਰੇ ਹੈਗੇ।
ਜੌਂਡੀਅਰ ਦੇ ਜਿੰਨੇ ਮਾਡਲ ਸਾਰੇ ਅਵੇਲੇਬਲ ਨੇ
ਹਾਂਜੀ, ਸਾਰੇ ਹੈਗੇ, ਸਾਰੇ ਮਾਡਲ ਉੱਚੇ ਨੇ, ਕਾਲੇ ਰੰਗ ਵਾਲਾ ਕੋਈ ਵੀ ਨਹੀਂ ਹੈਗਾ।
ਠੀਕ ਹੈ ਜੀ।
ਉੱਚੇ ਮਾਡਲ ਦੇ 2013 ਤੋਂ ਸਟਾਰਟ ਹੋ ਜਾਏਗਾ।
ਠੀਕ ਹੈ ਜੀ।
ਤੇ ਵੀਰੇ, ਜੇ ਕਿਸੇ ਨੇ ਕਿਰਾਏ ਕਰੂਏ ਤੇ ਲੈਣਾ ਹੋਵੇ, ਉਹਦਾ ਵੀ ਦਿਓ ਕੋਈ ਜਾਣਕਾਰੀ।
ਕਿਰਾਏ ਤੇ ਐਵੇਂ ਆ ਵੀਰ ਜੀ, ਜਿਹੜਾ ਕੋਈ ਲੋਕਲ ਬੰਦਾ ਸਾਡੇ ਕੋਲ ਨੇੜੇ ਤੇੜੇ ਉਰੇ ਰਹਿੰਦਾ, ਜਿਹੜਾ ਕੋਈ 20 50 ਕਿਲੋਮੀਟਰ ਦੇ ਅੰਦਰ, ਆਪਾਂ ਉਹ ਟਰੈਕਟਰ ਦੇ ਦਾਂਗੇ, ਜ਼ਿਆਦਾ ਦੂਰ ਨਹੀਂ ਅਸੀਂ ਦਿੰਦੇ।
ਠੀਕ ਹੈ ਜੀ, ਯਾਨੀ 50 ਕਿਲੋਮੀਟਰ
ਹਾਂ, ਨੇੜੇ ਤੇੜੇ, ਨੇੜੇ ਤੇੜੇ ਜਿਹੜਾ ਬੰਦਾ ਜਾਣ ਪਛਾਣ ਦਾ ਹੋਵੇ, ਫਿਰ ਦੇ ਦਾਂਗੇ।
ਉਹ ਜਿਹੜਾ ਗਾਰੰਟੀ ਗਰੰਟੀ ਬੰਦਾ ਕਰਵਾ ਦਿੰਦਾ ਜੀ।
ਗਾਰੰਟੀ ਬਰਾਬਰ ਟਰੈਕਟਰ ਸਾਡੇ ਤੋਂ ਨਵੇਂ ਹੀ ਹੁੰਦੇ ਨੇ ਸਾਰੇ।
ਤੇ ਲੋਨ ਲੂਨ ਵੀ ਕਰਵਾ ਦੇਣੇ ਜੀ?
ਹਾਂ, ਜੇ ਪੰਜਾਬ ਨੰਬਰ ਟਰੈਕਟਰ ਲੋਗੇ, ਹਰਿਆਣਾ ਲੋਗੇ, ਲੋਨ ਵੀ ਹੋ ਜਾਏਗਾ।
ਠੀਕ ਹੈ ਜੀ।
ਦੂਜੀ ਸਟੇਟ ਦਾ ਸਾਡੇ ਕੋਲ ਟਰੈਕਟਰ ਹੁੰਦਾ ਹੀ ਨਹੀਂ, ਸਾਡੇ ਕੋਲ ਲੋਕਲ ਨੇ ਸਾਰੇ।
ਠੀਕ ਹੈ, ਠੀਕ ਹੈ ਜੀ। ਬਾਕੀ ਵੀਰੇ, ਆਪਣੇ ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਜੀ ਸਾਡਾ 98146 09393। ਸੰਡੇ ਮਾਰਕੀਟ ਬੰਦ ਰਹਿੰਦੀ ਹੈ ਪੂਰੀ, 6 ਦਿਨ ਖੁੱਲੀ ਹੈ, ਜਦ ਮਰਜ਼ੀ ਆ ਜਾਓ।
ਠੀਕ ਹੈ, ਠੀਕ ਹੈ। ਧੰਨਵਾਦ ਜੀ ਤੁਹਾਡਾ ਜੀ, ਉਹਨਾਂ ਕੋਲੋਂ ਕੀਮਤੀ ਸਮਾਂ ਦਿੱਤਾ ਜੀ। ਠੀਕ ਹੈ ਜੀ। ਹਾਂਜੀ ਵੀਰੋ, ਇਹ ਸੀ ਟਰੈਕਟਰ ਜਿਹੜੇ ਬਾਈ ਜੀ ਨੇ ਆਪਾਂ ਨੂੰ ਦਿਖਾਏ। ਬਾਕੀ ਛੋਟੇ ਤੋਂ ਲੈ ਕੇ ਵੱਡਾ ਟਰੈਕਟਰ, ਸਾਰੇ ਟਰੈਕਟਰ ਅਵੇਲੇਬਲ ਨੇ। 26 HP ਤੋਂ ਸ਼ੁਰੂ ਹੋ ਜਾਂਦੇ ਨੇ ਵੱਡੇ ਬਾਈ ਉਹਨਾਂ ਕੋਲ, ਚਾਹੇ 100 ਪਾਵਰ ਦਾ ਟਰੈਕਟਰ ਲੈ ਲਓ। ਬਾਕੀ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਆ YouTube channel ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ, ਇੱਥੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ।